ਸਾਡੇ ਪਾਸ ਸਾਰੀ ਵੈਰਾਈਟੀਆਂ ਜੀ, ਰੇਮੰਡ ਹੈ, ਸੀਆ ਰਾਮ ਹੈ, ਅਰਵਿੰਦ ਹੈ, ਗ੍ਰਾਸੀਮ ਹੈ, ਆਲ ਟੋਟਲੀ ਵੈਰਾਈਟੀਆਂ ਸਾਡੇ ਪਾਸ ਵੀ ਜੀ।
ਹੂੰ ਹੂੰ ਹੂੰ
ਇਹੋ ਜਿਹੀ ਕੋਈ ਵੈਰਾਈਟੀ ਨਹੀਂ ਜਿਹੜੀ ਸਾਡੇ ਪਾਸ ਨਾ ਹੋਏ। ਤੇ ਕੱਪੜੇ ਵੀ ਜੀ ਸਾਰੇ ਹੀ ਸਾਡੇ ਪਾਸ, ਚਾਹੇ ਕੋਟ ਪੈਂਟ ਦਾ ਲਓ, ਕੁੜਤੇ ਪਜਾਮੇ ਦਾ, ਸਾਰੇ ਦਾ ਵੀ ਜੀ।
ਮੈਂ ਨੀਚੇ ਦੇਖਿਆ ਟਾਈਆਂ, ਅ, ਕ- ਘੜੀਆਂ, ਬੈਲਟਾਂ, ਸਾਰਾ ਸਮਾਨ ਇੱਕ ਥੱਲੇ, ਉਹ ਵੀ ਬ੍ਰਾਂਡਡ ਤੁਹਾਡੇ ਕੋਲ।
ਬਿਲਕੁਲ ਵੀ ਜੀ, ਬਿਲਕੁਲ ਬਿਲਕੁਲ।
ਅੱਛਾ, ਕੁੜਤੇ ਪਜਾਮੇ ਦੀ ਬਹੁਤ ਜ਼ਿਆਦਾ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਡਿਮਾਂਡ ਹੁੰਦੀ ਹੈ ਕਿ ਲੀਡਰਾਂ ਤਰ੍ਹਾਂ ਲੱਗਦੇ ਨੇ ਕੁੜਤਾ ਪਜਾਮਾ ਪਾਇਆ ਹੋਇਆ, ਤਾਂ ਉਸ ਤਰੀਕੇ ਦੀ ਵੈਰਾਈਟੀ ਚਾਹੀਦੀ ਹੈ। ਉਹ ਕੱਪੜਾ ਤੁਹਾਡੇ ਕੋਲ?
ਹੈਗਾ ਵੀ ਜੀ, ਹੈਗਾ ਹੈਗਾ, ਸਾਰੀ ਵੈਰਾਈਟੀਆਂ ਸਾਡੇ ਪਾਸ ਫੁੱਲ।
ਕਿੰਨੇ ਦਿਨਾਂ ਵਿੱਚ ਤੁਸੀਂ ਫੈਸਿਲਿਟੀ ਦਿੰਦੇ ਹੋ ਆਪਣੇ ਗ੍ਰਾਹਕਾਂ ਨੂੰ ਕਿ ਕਿੰਨੇ ਦਿਨ 'ਚ ਕੱਪੜਾ ਸਿਲਾਈ ਹੋ ਜਾਊ?
ਵੀ ਜੀ ਆਪਾਂ ਵੱਧ ਤੋਂ ਵੱਧ ਦਿੰਦੇ ਟਾਈਮ ਹਫਤੇ ਦਾ, ਜੇ ਕਿਸੇ ਨੂੰ ਐਮਰਜੈਂਸੀ ਹੈ ਤਾਂ ਵੀ ਦੋ ਦਿਨ 'ਚ ਆਪਾਂ ਬਣਾ ਕੇ ਦੇ ਦੂੰਗੇ ਵੀਰ ਜੀ।
ਹੂੰ ਦੋ ਦਿਨ ਦੇ ਵਿੱਚ?
ਹਾਂਜੀ ਵੀਰ, ਚਾਹੇ ਉਹ ਕੋਟ ਪੈਂਟ ਹੋਵੇ ਵੀਰ ਜੀ, ਚਾਹੇ ਕੁੜਤਾ ਪਜਾਮਾ ਹੋਵੇ, ਕੋਈ ਵੀ ਆਈਟਮ ਹੋਵੇ ਜੀ।
ਹੂੰ
ਅੱਜ ਕੱਲ੍ਹ ਵੀਰ ਜੀ ਇਹ ਚੱਲੀ ਹੈ ਮਹਾਰਾਜਾ ਸਟਾਈਲ ਵਾਲੀ ਸ਼ੇਰਵਾਨੀਆਂ, ਇਹਦੀ ਵੈਰਾਈਟੀ ਵੀ ਸਾਡੇ ਪਾਸ ਹੈਗੀ ਵੀਰ ਜੀ।
ਹੂੰ ਹੂੰ ਇਹ ਮਹਾਰਾਜਾ ਟਾਈਪ ਲੱਗਦਾ ਬੰਦਾ ਫਿਰ ਜਦੋਂ ਬੰਦਾ ਇਹ ਲੱਗਦਾ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ,
ਇਹ ਬੰਬੇ ਸਟਾਈਲੀਓ ਜਿਹੜੀ ਸ਼ੋਰੂਮ ਹੈ, ਜਿੱਥੇ ਕਿੰਨਾ ਵੱਲੋਂ ਛੋਟੀਆਂ ਦੁਕਾਨਾਂ ਤੋਂ ਹੁਣ ਵੱਡਾ ਸ਼ੋਰੂਮ ਬਣਾਇਆ ਹੈ, ਤਾਂ ਇਸ ਦੇ ਵਿੱਚ ਭਾਜੀ ਰੇਟ ਉਹੀ ਰਹਿਣਗੇ ਜੋ ਪਹਿਲੀ ਦੁਕਾਨ ਦੇ ਵਿੱਚ ਸੀ ਜਾਂ ਰੇਟ ਹੀ ਬਦਲੇ ਨੇ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ। ਰੇਟ ਸਾਡੇ ਵੀਰ ਜੀ ਰੀਜ਼ਨੇਬਲ ਹੈ, ਰੇਟ ਕਿੱਥੇ ਵੀ ਟਰਾਈ ਕਰ ਲਓ ਤੁਸੀਂ, ਰੇਟ ਰੀਜ਼ਨੇਬਲ ਹੈ।
ਹੂੰ ਤਿਉਹਾਰਾਂ ਦਾ ਸਮਾਂ ਹੈ, ਤਿਉਹਾਰਾਂ ਸਮੇਂ ਦੇ ਵਿੱਚ ਅੱਜ ਕੱਲ੍ਹ ਵਿਆਹ ਕਾਰਜ ਬਹੁਤ ਨੇ। ਦੂਜੇ ਪਾਸੇ ਜਿਸ ਤਰੀਕੇ ਦਾ ਸਮਾਂ ਚੱਲ ਰਿਹਾ, ਜਿਸ ਤਰੀਕੇ ਦਾ ਬੰਦਾ ਸਟਾਈਲ ਦੇ ਵਿੱਚ ਰਹਿਣਾ ਚਾਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਜੋ ਦੇਖਦਾ ਬੰਦਾ ਉਸ ਤਰੀਕੇ ਦਾ ਪਾਉਣਾ ਚਾਹੁੰਦਾ, ਕੱਪੜਾ ਹੋਵੇ ਭਾਵੇਂ ਕੋਈ ਗੱਡੀ ਹੋਵੇ, ਹਰ ਤਰੀਕੇ ਦੀ ਚੀਜ਼ ਚਾਹਤ ਹੁੰਦੀ ਹੈ। ਤਾਂ ਇਸੇ ਨੂੰ ਲੈ ਕੇ ਇੱਕ ਇੱਦਾਂ ਦੇ ਸ਼ੋਰੂਮ ਤੁਹਾਨੂੰ ਲੈ ਕੇ ਆਏ ਹਾਂ, ਜਿੱਥੇ ਕਿ ਤੁਸੀਂ ਭਾਵੇਂ ਵਿਆਹ ਕਾਰਜ ਹੈ, ਭਾਵੇਂ ਕੋਈ ਹੋਰ ਫੰਕਸ਼ਨ ਹੈ, ਉਸ ਵਾਸਤੇ ਹਰ ਤਰੀਕੇ ਦਾ ਸਮਾਨ ਇੱਕ ਛੱਤ ਥੱਲੇ ਲੈ ਸਕਦੇ ਹੋ। ਜਿਵੇਂ ਤੁਸੀਂ ਕੋਈ ਕੁੜਤਾ ਪਜਾਮਾ ਜਾਂ ਫਿਰ ਕੋਈ ਪੈਂਟ ਕੋਟ ਜਾਂ ਫਿਰ ਕੋਈ ਬਲੇਜ਼ਰ ਜਾਂ ਫਿਰ ਕੋਈ ਟਾਈ, ਹਰ ਤਰੀਕੇ ਦਾ ਜਿਹੜਾ ਸਮਾਨ ਇੱਕ ਸ਼ੋਰੂਮ ਥੱਲੇ ਮਿਲੇਗਾ। ਇਹ ਸ਼ੋਰੂਮ ਹੈ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ, ਜਿਨ੍ਹਾਂ ਦੀ ਪੁਰਾਣੀ ਦੁਕਾਨ ਸੀ, ਹੁਣ ਉਹਨਾਂ ਵੱਲੋਂ ਇੱਕ ਨਵਾਂ ਜਿਹੜਾ ਆਪਣੇ ਗ੍ਰਾਹਕ ਨੇ ਉਹਨਾਂ ਵਾਸਤੇ ਇੱਕ ਤੋਹਫਾ ਲੈ ਕੇ ਆਏ ਨੇ। ਤੁਸੀਂ ਦੇਖੋ ਕਿੰਨਾ ਵੱਡਾ ਸ਼ੋਰੂਮ ਖੋਲ੍ਹ ਕੇ ਉਹਨਾਂ ਨੇ ਆਪਣੇ ਗ੍ਰਾਹਕਾਂ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਤੁਸੀਂ ਇਸ ਜਗ੍ਹਾ ਉੱਤੇ ਆ ਕੇ ਹਰ ਤਰੀਕੇ ਦਾ ਸਮਾਨ ਖਰੀਦ ਸਕਦੇ ਹੋ। ਤੁਸੀਂ ਦੇਖੋ ਕਿ ਇਸ ਪਾਸੇ ਅ, ਜਿਹੜੇ ਵਿਆਹਾਂ ਵਾਸਤੇ ਨੌਜਵਾਨ ਸ਼ੇਰਵਾਨੀਆਂ ਦੇ ਸ਼ੌਕੀਨ ਹੁੰਦੇ ਨੇ, ਸ਼ੇਰਵਾਨੀਆਂ ਪਾ ਕੇ ਵਿਆਹ ਦੇ ਵਿੱਚ ਰਾਜੇ ਤਰ੍ਹਾਂ ਲੱਗਣਾ ਚਾਹੁੰਦੇ ਨੇ, ਤਾਂ ਉਹਨਾਂ ਵਾਸਤੇ ਸ਼ੇਰਵਾਨੀਆਂ ਦਾ ਕੱਪੜਾ ਵੀ ਤੇ ਨਾਲ ਦੀ ਨਾਲ ਇਸ ਜਗ੍ਹਾ ਉੱਤੇ ਸ਼ੇਰਵਾਨੀਆਂ ਸਿਲਾਈ ਵੀ ਹੁੰਦੀਆਂ ਨੇ ਪੂਰੀ ਫਿਟਿੰਗ ਵਾਲੀਆਂ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਕੱਪੜੇ ਦੀ ਵੈਰਾਈਟੀ ਦਾ ਕੋਈ ਤੋੜ ਨਹੀਂ, ਹਰ ਤਰੀਕੇ ਦਾ ਇਹਨਾਂ ਕੋਲ ਕੱਪੜਾ ਹੈ। ਤਾਂ ਅੱਗੇ ਪੈਂਟ ਕੋਟ ਦੀ ਗੱਲ ਕਰੀਏ, ਪੈਂਟ ਕੋਟ ਦਾ ਤੁਸੀਂ ਦੇਖੋ ਕਿ ਕੱਪੜਾ ਜੇ ਆਪਾਂ ਕ- ਜਿਹੜਾ ਕੋ- ਪੈਂਟ ਕੋਟ ਸਵਾਉਂਦੇ ਹਾਂ ਤਾਂ ਉਸ ਵਾਸਤੇ ਵੀ ਸਾਰੀਆਂ ਇਹਨਾਂ ਕੋਲ ਕਲਰ ਨੇ। ਤਾਂ ਦੂਜੇ ਪਾਸੇ ਕੁੜਤੇ ਪਜਾਮੇ ਦਾ, ਕੁੜਤੇ ਪਜਾਮੇ ਦਾ ਵੀ ਸੁਮਿਤ ਅੱਗੇ ਦਿਖਾ ਦਿਓ। ਤੁਸੀਂ ਦੇਖੋ ਕਿ ਮੇਰੇ ਖਿਆਲ ਚੰਡੀਗੜ੍ਹ ਦੇ ਵਿੱਚ ਵੀ ਇਸ ਤਰੀਕੇ ਦੇ ਕੁੜਤੇ ਪਜਾਮੇ ਨਹੀਂ ਹੋਣਗੇ।
ਤਾਂ ਜਿਸ ਤਰੀਕੇ ਦੇ ਇਹਨਾਂ ਵੱਲੋਂ ਸਿਲਾਈ ਕੀਤੀ ਜਾਂਦੀ, ਹਰ ਤਰੀਕੇ ਦਾ ਫਿਟਿੰਗ ਕੀਤਾ ਜਾਂਦਾ। ਤੁਸੀਂ ਦੇਖੋ, ਕੁੜਤਾ ਪਜਾਮਾ ਹਰ ਇੱਕ ਕੰਪਨੀ ਦੀ ਵੈਰਾਈਟੀ ਇਹਨਾਂ ਕੋਲ ਹੈ। ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਪੈਂਟ ਕੋਟ ਤਾਂ ਕਿੰਨੇ ਵਰਕਰ ਕੰਮ ਕਰ ਰਹੇ ਨੇ, ਹਰ ਸਮੇਂ ਇਹਨਾਂ ਕੋਲ ਭੀੜ ਲੱਗੀ ਰਹਿੰਦੀ ਹੈ। ਦੂਜੇ ਪਾਸੇ ਪੈਂਟ ਕੋਟ ਦਾ ਕੱਪੜਾ, ਭਾਵੇਂ ਟੀ-ਸ਼ਰਟ ਜਾਂ ਫਿਰ ਸ਼ਰਟ ਦਾ ਕੱਪੜਾ ਹੋਵੇ ਜਾਂ ਫਿਰ ਪੈਂਟ, ਅੱਜ ਕੱਲ੍ਹ ਕਿਉਂਕਿ ਇਹ ਹੁੰਦਾ ਹੈ ਕਿ ਬੰਦਾ ਰੈਡੀਮੇਡ ਲੈਣ ਤੋਂ ਕਤਰਾਉਣ ਲੱਗ ਗਿਆ, ਕਿਉਂਕਿ ਫਿਟਿੰਗ ਨਹੀਂ ਹੁੰਦੀ। ਫਿਟਿੰਗ ਤੋਂ ਬਾਅਦ ਹੁਣ ਲੋਕ ਆਪ ਆਪਣਾ ਤਿਆਰ ਕਰਨਾ ਚਾਹੁੰਦੇ ਨੇ ਕਿ ਆਪਣੀ ਫਿਟਿੰਗ ਕਰਵਾਈਏ। ਸਭ ਤੋਂ ਪਹਿਲਾਂ ਅਸੀਂ ਇਸ ਦੁਕਾਨ ਦੇ ਓਨਰ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
Thank you.
ਆ ਤੁਹਾਨੂੰ ਮੁਬਾਰਕਾਂ ਵੀ ਬਹੁਤ ਜ਼ਿਆਦਾ। ਤੁਹਾਡੀ ਦੁਕਾਨ ਪਰਲੇ ਪਾਸੇ ਸੀ, ਮੈਂ ਦੇਖਿਆ ਸੀ ਇੱਕ ਦਿਨ 'ਚ ਛੋਟੀ ਦੁਕਾਨਾਂ ਸੀ, ਪਰ ਹੁਣ ਵੱਡਾ ਸ਼ੋਰੂਮ ਬਣਾ ਲਿਆ, ਤਾਂ ਤੁਹਾਡੇ ਜਿਹੜੇ ਗ੍ਰਾਹਕ ਉਹਨਾਂ ਵਾਸਤੇ ਵੀ ਤੋਹਫਾ ਹੋ ਗਿਆ, ਤਾਂ ਮੇਰੇ ਖਿਆਲ ਬਹੁਤ ਵੱਡਾ ਬਿਜ਼ਨਸ ਤੁਹਾਡਾ ਅੱਗੇ ਵੱਧ ਗਿਆ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ।
ਅੱਛਾ, ਅ, ਕਾਫੀ ਦੇਖਿਆ ਸੀ ਤੁਹਾਡੇ ਅੱਗੇ ਵੈਰਾਈਟੀ ਜਿਹੜੀ ਸ਼ੋਰੂਮ ਦੇ ਵਿੱਚ, ਭਾਵੇਂ ਪੈਂਟ ਕੋਟ ਦਾ ਕੱਪੜਾ ਹੈ, ਭਾਵੇਂ ਕੋਈ ਕੁੜਤੇ ਪਜਾਮੇ ਦਾ ਕੱਪੜਾ ਹੈ, ਤਾਂ ਕਿ ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ ਮਿਲਦੀ, ਕਿਹੜੀ ਕੰਪਨੀ ਦਾ ਕੱਪੜਾ?
ਵੀ ਸਾਡੇ ਪਾਸ ਸਾਰੀ ਵੈਰਾਈਟੀਆਂ ਜੀ, ਰੇਮੰਡ ਹੈ, ਸੀਆ ਰਾਮ ਹੈ, ਅਰਵਿੰਦ ਹੈ, ਗ੍ਰਾਸੀਮ ਹੈ, ਆਲ ਟੋਟਲੀ ਵੈਰਾਈਟੀਆਂ ਸਾਡੇ ਕੋਲ ਵੀ ਜੀ।
ਹੂੰ ਹੂੰ ਹੂੰ
ਇਹੋ ਜਿਹੀ ਕੋਈ ਵੈਰਾਈਟੀ ਜਿਹੜੀ ਸਾਡੇ ਪਾਸ ਨਾ ਹੋਏ।
ਹੂੰ
ਅਤੇ ਕੱਪੜੇ ਵੀ ਜੀ ਸਾਰੇ ਹੀ ਸਾਡੇ ਪਾਸ, ਚਾਹੇ ਕੋਟ ਪੈਂਟ ਦਾ ਲਓ, ਕੁੜਤੇ ਪਜਾਮੇ ਦਾ, ਸਾਰੇ ਦਾ ਵੀਰ ਜੀ।
ਮੈਂ ਇੱਕ ਗੱਲ ਕਹਿ ਬੈਠਿਆ ਕਿ ਪਤਾ ਨਹੀਂ ਮੇਰੇ ਤੋਂ ਵੈਸੇ ਹੀ ਨਿਕਲ ਗਈ ਬਾਹਰ ਕਿ ਸਾਰਾ ਕੁਝ ਇੱਕ ਛੱਤ ਥੱਲੇ ਮਿਲ ਜੇਗਾ। ਕਿਹੜਾ ਕਿਹੜਾ ਸਮਾਨ ਬੰਦੇ ਦੇ ਵਿਆਹ ਕਾਰਜ ਵਾਸਤੇ ਜਾਂ ਬੰਦੇ ਨੇ ਵਿਆਹ ਜਾਣਾ ਹੈ, ਕਿਸੇ ਨੇ ਕੋਈ ਆਫਿਸ ਵਾਸਤੇ, ਤਾਂ ਕਿਹੜਾ ਕਿਹੜਾ ਸਮਾਨ ਤੁਹਾਡੇ ਕੋਲ ਅਵੇਲੇਬਲ ਹੁੰਦਾ?
ਸਾਰਾ ਵੀਰ ਜੀ, ਵੈਡਿੰਗ ਦਾ ਹੈ ਜੀ, ਪਾਰਟੀ ਵੇਅਰ ਹੈ ਜੀ, ਆਫਿਸ ਵੇਅਰ ਹੈ ਜੀ, ਸਾਰਾ ਹੈਗਾ ਵੀਰ ਜੀ।
ਹੂੰ ਮੈਂ ਨੀਚੇ ਦੇਖਿਆ ਟਾਈਆਂ, ਅ, ਕ- ਘੜੀਆਂ, ਬੈਲਟਾਂ, ਸਾਰਾ ਸਮਾਨ ਇੱਕ ਥੱਲੇ, ਉਹ ਵੀ ਬ੍ਰਾਂਡਡ ਤੁਹਾਡੇ ਕੋਲ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਹੂੰ ਅੱਛਾ, ਕੁੜਤੇ ਪਜਾਮੇ ਦੀ ਬਹੁਤ ਜ਼ਿਆਦਾ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਡਿਮਾਂਡ ਹੁੰਦੀ ਹੈ ਕਿ ਲੀਡਰਾਂ ਤਰ੍ਹਾਂ, ਜਿਸ ਤਰ੍ਹਾਂ ਲੀਡਰ ਲੱਗਦੇ ਨੇ ਕੁੜਤਾ ਪਜਾਮਾ ਪਾਇਆ ਹੋਇਆ, ਤਾਂ ਉਸ ਤਰੀਕੇ ਦੀ ਵੈਰਾਈਟੀ ਚਾਹੀਦੀ ਹੈ, ਉਹ ਕੱਪੜਾ ਤੁਹਾਡੇ ਕੋਲ?
ਹੈਗਾ ਵੀਰ ਜੀ, ਹੈਗਾ ਹੈਗਾ, ਸਾਰੀ ਵੈਰਾਈਟੀਆਂ ਸਾਡੇ ਪਾਸ, ਫੁੱਲ ਵੈਰਾਈਟੀ ਹੈ ਵੀਰ ਜੀ।
ਅੱਛਾ, ਇੱਕ ਹੋਰ ਵੀ ਹੁੰਦਾ ਕਿ ਕੱਪੜੇ ਤਾਂ ਬੰਦਾ ਹਰ ਜਗ੍ਹਾ ਲੈ ਲੈਂਦਾ ਹੈ, ਪਰ ਸਿਲਾਈ ਵਾਸਤੇ ਕਈ ਵਾਰ ਟੇਲਰਾਂ ਕੋਲ ਸਮਾਂ ਬਹੁਤ ਲੱਗ ਜਾਂਦਾ ਹੈ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ, ਕਈ ਵਾਰ ਵੀਹ ਦਿਨ। ਪਰ ਤੁਹਾਡੇ ਕੋਲ ਅਸੀਂ ਦੇਖਿਆ ਕਿ ਕੰਮ ਕਰਨ ਵਾਲੇ ਵੀ ਬੰਦੇ ਬਹੁਤ ਨੇ, ਤਾਂ ਕਿੰਨੇ ਦਿਨਾਂ ਵਿੱਚ ਤੁਸੀਂ ਫੈਸਿਲਿਟੀ ਦਿੰਦੇ ਹੋ ਆਪਣੇ ਗ੍ਰਾਹਕਾਂ ਨੂੰ ਕਿ ਕਿੰਨੇ ਦਿਨ 'ਚ ਕੱਪੜਾ ਸਿਲਾਈ ਹੋ ਜਾਏਗਾ?
ਵੀਰ ਜੀ, ਆਪਾਂ ਵੱਧ ਤੋਂ ਵੱਧ ਦਿੰਦੇ ਟਾਈਮ ਹਫਤੇ ਦਾ, ਜੇ ਕਿਸੇ ਨੂੰ ਐਮਰਜੈਂਸੀ ਹੈ ਤਾਂ ਵੀ ਦੋ ਦਿਨ 'ਚ ਆਪਾਂ ਬਣਾ ਕੇ ਦੇ ਦੂੰਗੇ ਵੀਰ ਜੀ।
ਹੂੰ ਦੋ ਦਿਨ ਦੇ ਵਿੱਚ?
ਹਾਂਜੀ ਵੀਰ, ਚਾਹੇ ਉਹ ਕੋਟ ਪੈਂਟ ਹੋਵੇ ਵੀਰ ਜੀ, ਚਾਹੇ ਕੁੜਤਾ ਪਜਾਮਾ ਹੋਵੇ, ਕੋਈ ਵੀ ਆਈਟਮ ਹੋਵੇ ਜੀ।
ਹੂੰ ਅੱਛਾ, ਕੁੜਤੇ ਪਜਾਮੇ ਨੂੰ ਲੈ ਕੇ ਬਹੁਤ ਜ਼ਿਆਦਾ ਹੁੰਦਾ ਕਿ ਮੁਕਤਸਰੀ ਅ, ਕੁੜਤਾ ਪਜਾਮਾ ਸਵਾਉਣਾ ਹੈ ਕਿਸੇ ਨੇ, ਅ, ਕੋਈ ਪਠਾਣ ਦੀ ਤਰੀਕੇ ਪਠਾਣੀ ਤੇ ਕੁੜਤਾ ਪਜਾਮਾ ਸਵਾਉਣਾ ਹੈ, ਕਿਸੇ ਹਰ ਤਰੀਕੇ ਦੀ ਡਿਮਾਂਡ ਹੁੰਦੀ ਹੈ, ਤਾਂ ਤੁਹਾਡੇ ਕੋਲ ਹਰ ਤਰੀਕੇ ਦਾ ਕਾਰੀਗਰ?
ਹਾਂਜੀ ਵੀਰ ਜੀ, ਹਰ ਤਰੀਕੇ ਦਾ ਜੀ।
ਅੱਛਾ, ਇੱਕ ਵਿਆਹ ਨੂੰ ਲੈ ਕੇ ਸ਼ੇਰਵਾਨੀਆਂ ਦਾ ਬਹੁਤ ਹੁੰਦਾ ਹੈ, ਦੱਸਿਆ ਜਾ ਰਿਹਾ ਕਿ ਤੁਹਾਡੇ ਕੋਲ ਇੱਕ ਸ਼ੇਰਵਾਨੀ ਵੀ ਹੈ ਕਿ ਜਿਹੜੀ ਮੇਰੇ ਖਿਆਲ ਚੰਡੀਗੜ੍ਹ ਦੇ ਵਿੱਚ ਵੀ ਕਿਸੇ ਦੁਕਾਨਦਾਰ ਕੋਲ ਨਹੀਂ, ਪਰ ਤੁਸੀਂ ਉਹ ਸਿਲਾਈ ਕਰਦੇ ਹੋ, ਤੁਹਾਡੇ ਕੋਲ ਕੱਪੜਾ ਵੀ ਹੈ, ਤਾਂ ਉਹ ਸ਼ੇਰਵਾਨੀ ਵੀ ਦਿਖਾਓ ਸਾਡੇ ਦਰਸ਼ਕਾਂ ਨੂੰ।
ਹਾਂਜੀ ਵੀਰ ਜੀ, ਅੱਜ ਕੱਲ੍ਹ ਵੀਰ ਜੀ ਇਹ ਚੱਲੀ ਹੈ ਮਹਾਰਾਜਾ ਸਟਾਈਲ ਵਾਲੀ ਸ਼ੇਰਵਾਨੀਆਂ, ਇਹਦੀ ਵੈਰਾਈਟੀ ਵੀ ਸਾਡੇ ਪਾਸ ਹੈਗੀ ਵੀਰ ਜੀ।
ਹੂੰ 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 ਇਹ ਮਹਾਰਾਜਾ ਟਾਈਪ ਲੱਗਦਾ ਬੰਦਾ ਫਿਰ, ਜਦੋਂ ਬੰਦਾ ਇਹ ਲੱਗਦਾ ਕਿ ਵਿਆਹ ਨੂੰ ਜਾ ਰਿਹਾ ਤਾਂ ਇਹ ਲੱਗਦਾ ਕਿ ਮਹਾਰਾਜਾ ਤਰ੍ਹਾਂ ਆਪਾਂ ਜਚੀਏ, ਹੈ ਨਾ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਹੂੰ ਆ ਤੁਸੀਂ ਦੇਖੋ ਸੁਮਿਤ, ਆਹ ਦਿਖਾ ਦਿਓ, ਇਹ ਰਾਜੇ ਮਹਾਰਾਜੇ ਪਾਉਂਦੇ ਸੀ ਉਸ ਸਮੇਂ ਦੀਆਂ ਜਿਹੜੀਆਂ ਡਿਜ਼ਾਈਨ ਹੈ, ਇਹਨਾਂ ਵੱਲੋਂ ਤਿਆਰ ਕੀਤਾ ਗਿਆ। ਇਸ ਤਰੀਕੇ ਨਾਲ ਹੀ ਬੰਦਾ ਜਚੇਗਾ। ਜਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਆਹ ਸ਼ੇਰਵਾਨੀ ਇਹਨਾਂ ਵੱਲੋਂ ਆਪ ਸਿਲਾਈ ਕਰਕੇ ਤਿਆਰ ਕੀਤੀ ਹੋਈ ਹੈ। ਭਾਵੇਂ ਕਿ ਹੋਰ ਸ਼ਹਿਰਾਂ ਦੇ ਵਿੱਚ ਜਾਂ ਫਿਰ ਦੁਕਾਨਾਂ ਦੇ ਵਿੱਚ ਤੁਹਾਨੂੰ ਰੈਡੀਮੇਡ ਤਾਂ ਮਿਲਣਗੀਆਂ, ਕਿ ਬੰਦਾ ਕ ਰੈਡੀਮੇਡ ਕੋਈ ਲਿਆ ਕੇ ਕਿਰਾਏ ਦੇ ਦਿੰਦਾ ਹੈ, ਪਰ ਉਹ ਦੁਕਾਨ ਬਹੁਤ ਘੱਟ ਹੁੰਦੀ ਹੈ ਜਿੱਥੇ ਕਿ ਉਹਨਾਂ ਵੱਲੋਂ ਆਪਣੇ ਤੌਰ 'ਤੇ ਆਪ ਸਿਲਾਈ ਕੀਤੀ ਹੋਵੇ। ਇਹੀ ਚੀਜ਼ ਦੇਖਣ ਨੂੰ ਮਿਲਦੀ ਹੈ। ਇਹ ਬੰਬੇ ਸਟਾਈਲੀਓ ਜਿਹੜੀ ਸ਼ੋਰੂਮ ਹੈ, ਜਿੱਥੇ ਕਿ ਇਹਨਾਂ ਵੱਲੋਂ ਛੋਟੀਆਂ ਦੁਕਾਨਾਂ ਤੋਂ ਹੁਣ ਵੱਡਾ ਸ਼ੋਰੂਮ ਬਣਾਇਆ ਹੈ, ਤਾਂ ਇਸ ਦੇ ਵਿੱਚ ਭਾਜੀ ਰੇਟ ਉਹੀ ਰਹਿਣਗੇ ਜੋ ਪਹਿਲੀ ਦੁਕਾਨ ਦੇ ਵਿੱਚ ਸੀ ਜਾਂ ਰੇਟ ਹੀ ਬਦਲੇ ਨੇ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਰੇਟ ਸਾਡੇ ਵੀਰ ਜੀ ਰੀਜ਼ਨੇਬਲ ਹੈ।
ਹੂੰ
ਰੇਟ ਕਿਤੇ ਵੀ ਟਰਾਈ ਕਰ ਲਓ ਤੁਸੀਂ, ਰੇਟ ਰੀਜ਼ਨੇਬਲ ਹੈ ਸਾਡੇ ਰੇਟ।
ਮਤਲਬ ਕਿ ਇਹ ਤਾਂ ਨਹੀਂ ਹੋ ਜਾਏਗਾ ਵੀ ਵੱਡਾ ਸ਼ੋਰੂਮ ਤਾਂ ਵੱਡੇ ਰੇਟ?
ਨਾ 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 ਵੀਰ ਜੀ, ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਅੱਛਾ, ਇੱਕ ਮੈਂ ਹੋਰ ਦੇਖਿਆ ਸੀ, ਜਿਵੇਂ ਅੱਜ ਕੱਲ੍ਹ ਸਰਦੀਆਂ ਦਾ ਮਹੀਨਾ ਹੈ, ਸਰਦੀਆਂ ਦੇ ਵਿੱਚ ਲੌਂਗ ਕੋਟ ਜਾਂ ਫਿਰ ਬਲੇਜ਼ਰ, ਇਹ ਇਸ ਤਰੀਕੇ ਦੀ ਡਿਮਾਂਡ ਬਹੁਤ ਹੁੰਦੀ ਹੈ ਕਿ ਅਸੀਂ ਅ, ਪਾ ਕੇ ਬੰਦਾ ਜਚੇ ਵੀ ਅਤੇ ਦੂਜੇ ਪਾਸੇ ਸਰਦੀ ਤੋਂ ਹੀ ਬਚ ਸਕੀਏ। ਤਾਂ ਇਹ ਕੋਟ ਜਿਹੜੇ ਜੈਂਟਸ ਵਾਸਤੇ ਹੀ ਇਕੱਲੇ ਜਾਂ ਲੇਡੀਜ਼ ਵਾਸਤੇ ਵੀ ਹੋਣ, ਕਿਸ ਤਰ੍ਹਾਂ?
ਨਹੀਂ ਵੀਰ ਜੀ, ਲੇਡੀਜ਼ ਵੀ ਹੈ, ਜੈਂਟਸ ਵੀ ਹੈ। ਬਲੇਜ਼ਰ ਤਾਂ ਸਾਡੇ ਪਾਸ ਲੌਂਗ ਕੋਟ ਲਿਓ ਚਾਹੇ ਬਲੇਜ਼ਰ ਲਿਓ, ਦੋਨੇ ਪਾਸੇ ਹੈ ਵੀਰ।
ਹੂੰ ਹੂੰ ਦੋਨੋਂ ਵਾਸਤੇ, ਮਤਲਬ ਕਿ ਲ- ਕਿ ਜਿਹੜੇ ਮਰਜ਼ੀ ਕਲਰ ਹੋਏ, ਜਿਹੜਾ ਮਰਜ਼ੀ ਕੋਟ ਬਲੇਜ਼ਰ ਹੋਏ, ਤਾਂ ਸਾਰਾ ਤੁਹਾਡੇ ਕੋਲ ਅਵੇਲੇਬਲ ਹੋਏਗਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਹੂੰ ਤਾਂ ਇਹਨਾਂ ਦਾ ਕੱਪੜਾ, ਇਹਨਾਂ ਦੀ ਕੱਪੜੇ ਦੀ ਕੋਈ ਵੈਰਾਈਟੀ ਹੁੰਦੀ ਹੈ ਅਲੱਗ-ਅਲੱਗ?
ਹਾਂਜੀ ਵੀਰ, ਟਵੀਡ ਹੈ ਜੀ, ਸਾਰੀ ਵਰਾਇਟੀਆਂ ਸਾਡੇ ਪਾਸ ਜੀ। ਹੈਰਿਸ ਦੀ ਟਵੀਡ ਆਉਂਦੀ ਹੈ, ਨੋਰਮਲ ਆਉਂਦੀ ਹੈ, ਸਾਰੀ ਵਰਾਇਟੀ ਹੈ ਵੀਰ ਜੀ ਆਪਣੇ ਕੋਲ।
ਹੂੰ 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 ਅੱਛਾ, ਮੈਂ ਆਪਣੇ ਬੜੇ ਭਰੋਸੇ ਤੇ ਕਹਿ ਰਿਹਾ ਕਿ ਰੇਟ ਤੁਸੀਂ ਬਿਲਕੁਲ ਵਾਜਿਬ ਲਾਇਓ। ਸਾਡੇ ਜਿਹੜੇ ਦੇਖਣ ਵਾਲੇ ਚਾਹਵਾਨ ਨੇ, ਕੱਪੜੇ ਦੀ ਵੀ ਗਾਰੰਟੀ ਹੋਣੀ ਚਾਹੀਦੀ ਹੈ।
Full guarantee.
ਕੱਪੜੇ ਦਾ ਇਹ ਤਾਂ ਨਹੀਂ ਹੋਏਗਾ ਕਿਤੇ ਕੱਲ੍ਹ ਇਹ ਹੁੰਦਾ ਕਿ ਕੱਪੜੇ ਦੀ ਲੂੰ ਉੱਠ ਗਿਆ ਜਾਂ ਕੁਝ ਹੋਰ ਤਰੀਕੇ ਦੀ ਕੋਈ ਕੱਟ ਲੱਗ ਗਿਆ, ਇਹਦੀ ਗਾਰੰਟੀ ਦਿੰਦੇ ਹੋ?
ਹਾਂਜੀ ਵੀਰ ਜੀ, ਇਹ ਜੀ ਪੂਰੀ ਗਰੰਟੀ ਹੈ ਵੀਰ ਜੀ।
ਹੂੰ ਅੱਛਾ, ਮੈਂ ਇੱਕ ਨੀਚੇ ਵੀ ਦੇਖਿਆ, ਆਪਾਂ ਨੀਚੇ ਵੀ ਚੱਲਦੇ ਹਾਂ, ਉੱਥੇ ਪੱਗਾਂ ਦਾ ਤੁਸੀਂ ਬਹੁਤ ਸਟਾਕ ਰੱਖਿਆ ਹੋਇਆ ਹੈ ਕਿ ਪੱਗਾਂ ਮੈਚ ਕਰ ਸਕਦੇ ਆ ਬੰਦਾ ਕੁੜਤੇ ਪਜਾਮੇ ਦੇ ਨਾਲ। ਤਾਂ ਸਭ ਤੋਂ ਪਹਿਲਾਂ ਅਸੀਂ ਇੱਥੇ ਪਹਿਲਾਂ ਤੁਹਾਨੂੰ ਇਹ ਦਿਖਾ ਦਿੰਦੇ ਹਾਂ ਆਪਣੇ ਦਰਸ਼ਕਾਂ ਨੂੰ ਵੀ ਪ- ਜਿਹੜਾ ਸਾਨੂੰ ਨਾ ਸ਼ਰਟ ਦਾ ਤੇ ਪੈਂਟ ਦਾ ਕੱਪੜਾ ਦਿਖਾ ਦਿਓ ਕਿ ਕਿਹੜੀ ਕਿਹੜੀ ਕੰਪਨੀ ਦਾ। ਭਾਜੀ ਦਿਖਾ ਦਿਓ ਇੱਕ ਵਾਰੀ ਕੱਢ ਕੇ। ਤਾਂ ਪੈਂਟ ਸ਼ਰਟ ਦਾ ਕੱਪੜਾ ਤੁਸੀਂ ਦੇਖੋ ਕਿ ਇਹਨਾਂ ਕੋਲ ਨਾ ਬਹੁਤ ਹੀ ਵਧੀਆ ਵੈਰਾਈਟੀ ਦੇ ਕੱਪੜੇ ਨੇ, ਜੋ ਕਿ ਬੰਦਾ ਇੱਕ ਵਾਰੀ ਸਿਲਾਏਗਾ ਤਾਂ ਉਸ ਤੋਂ ਬਾਅਦ ਮੇਰੇ ਖਿਆਲ ਛੇ ਮਹੀਨੇ ਜਾਂ ਸਾਲ ਦੋ ਸਾਲ ਤਾਂ ਸਵਾਉਣ ਦੀ ਲੋੜ ਨਹੀਂ ਪੈਣੀ। ਇਹ ਕੱਪੜਾ ਹੀ ਇੰਨਾ ਮਤਲਬ ਕਿ ਗਰਮ ਵੀ ਹੈ, ਠੰਡਾ ਵੀ ਹੈ, ਦੋਨੋਂ ਮਿਕਸ ਰਹੇਗਾ ਭਾਜੀ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਹੂੰ ਤੇ ਇਹ ਕੱਪੜੇ ਦਾ ਰੇਟ ਦਾ ਵੀ ਫਰਕ ਹੁੰਦਾ ਕਿ ਜਾਂ ਫਿਰ ਇੱਕੇ ਰੇਟ ਦੇ ਸਾਰੇ?
ਨਹੀਂ ਵੀਰ ਜੀ, ਅਲੱਗ ਅਲੱਗ ਵਰਾਇਟੀਆਂ ਜੀ, ਅਲੱਗ ਅਲੱਗ ਵਰਾਇਟੀ।
ਅਲੱਗ-ਅਲੱਗ ਰੇਟ, ਜੇ ਜਿਹਾ ਬੰਦਾ ਲੈਣਾ ਚਾਹੁੰਦਾ ਤਾਂ ਉਸ ਤਰੀਕੇ ਦੀ ਵੈਰਾਈਟੀ ਹੋਏਗੀ ਉਹਦੇ ਕੋਲ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਹੂੰ ਤਾਂ ਬਿਲਕੁਲ ਸ਼ਰਟ ਵੀ ਦਿਖਾ ਦਿਓ ਭਾਜੀ, ਇੱਕ ਸ਼ਰਟ ਵੀ ਦਿਖਾ ਦਿਓ ਸਾਨੂੰ। ਸ਼ਰਟ ਵੀ ਦੇਖੋ ਤਾਂ ਸ਼ਰਟਾਂ ਵੀ ਇਹਨਾਂ ਕੋਲ ਬਹੁਤ ਵਧੀਆ ਨੇ। ਸ਼ਰਟ ਦਾ ਕੱਪੜਾ ਜੇ ਬੰਦੇ ਨੇ ਲੈਣਾ ਹੈ ਤਾਂ ਬੰਦਾ ਜਚੇ ਵੀ। ਆਪਾਂ ਦੇਖੋ ਕੱਪੜਾ ਤਾਂ ਬਹੁਤ ਹੁੰਦਾ ਹੈ ਬਾਜ਼ਾਰਾਂ ਦੇ ਵਿੱਚ, ਪਰ ਪਾਇਆ ਹੋਇਆ ਜਚਣਾ ਚਾਹੀਦਾ ਹੈ, ਬੰਦਾ ਪਤਾ ਲੱਗੇ ਕਿ ਹਾਂ, ਪੁੱਛੇ ਕੋਈ ਉਹਦਾ ਨਾਲ ਦਾ ਵੀ ਕਿ ਲੈ ਕੇ ਕਿੱਥੋਂ ਆਏ ਨੇ, ਕਿਹੜੇ ਸ਼ੋਰੂਮ ਤੋਂ ਲੈ ਕੇ ਆਏ ਨੇ। ਤਾਂ ਅਗਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਤਾਂ ਮੁੱਲਾਂਪੁਰ ਗਰੀਬਦਾਸ ਹੈ, ਤਾਂ ਇਹਨਾਂ ਦੀ ਪੁਰਾਣੀ ਦੁਕਾਨ ਸੀ, ਉੱਥੋਂ ਸ਼ਿਫਟ ਕਰਕੇ ਇਹਨਾਂ ਨੇ ਵੱਡਾ ਸ਼ੋਰੂਮ ਆਪਣੇ ਦਰਸ਼ਕਾਂ ਵਾਸਤੇ ਫੈਸਿਲਿਟੀ ਦੇਣ ਵਾਸਤੇ ਬਣਾ ਦਿੱਤਾ ਹੈ। ਤਾਂ ਇਹਨਾਂ ਕੋਲ ਹਰ ਤਰੀਕੇ ਦੀ ਵੈਰਾਈਟੀ ਹੈ, ਹਰ ਤਰੀਕੇ ਦਾ ਕੱਪੜਾ ਇਹਨਾਂ ਕੋਲ ਅਵੇਲੇਬਲ ਹੈ, ਤੁਸੀਂ ਕੋਈ ਵੀ ਖਰੀਦ ਸਕਦੇ ਹੋ। ਇੱਥੇ ਸਿਲਾਈ ਦਾ ਬਹੁਤ ਪ੍ਰਬੰਧ ਹੈ। ਭਾਵੇਂ ਕਿਸੇ ਨੂੰ ਦੋ ਦਿਨ ਦੇ ਵਿੱਚ ਵੀ ਕਿਸੇ ਨੂੰ ਕੋਈ ਆਪਣਾ ਕੁੜਤਾ ਪਜਾਮਾ ਜਾਂ ਫਿਰ ਕੋਈ ਆਪਣਾ ਪੈਂਟ ਸ਼ਰਟ ਚਾਹੀਦੀ ਹੋਏ ਤਾਂ ਉਹਨਾਂ ਨੂੰ ਦੋ ਦਿਨ ਦੇ ਵਿੱਚ ਵੀ ਇਹ ਸਿਲਾਈ ਕਰਕੇ ਦਿੰਦੇ, ਨਹੀਂ ਤਾਂ ਦਰਜੀਆਂ ਕੋਲ ਬਹੁਤ ਲੰਬਾ ਸਮਾਂ ਲੱਗਦਾ ਕਿ ਕਈ ਵਾਰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦਾ ਟਾਈਮ ਲੱਗਦਾ ਹੈ। ਪਰ ਇਹਨਾਂ ਕੋਲ ਤੁਸੀਂ ਦੇਖੋ ਕਿ ਪੈਂਟ ਕੋਟ, ਭਾਵੇਂ ਕਿਸੇ ਨੇ ਸ਼ੇਰਵਾਨੀ ਸਵਾਉਣੀ ਹੈ, ਭਾਵੇਂ ਕਿਸੇ ਨੇ ਸ਼ਰਟ ਸਵਾਉਣੀ ਹੈ, ਤਾਂ ਸਾਰੇ ਹੀ ਜਿਹੜਾ ਇਹਨਾਂ ਕੋਲ ਇਸ ਤਰੀਕੇ ਦਾ ਸਟਾਕ ਤੇ ਜਿਹੜੀ ਉਹਨਾਂ ਕੋਲ ਆਪਣੇ ਕੋਲ ਟੇਲਰ ਜਿਹੜੇ ਰੱਖੇ ਹੋਏ ਨੇ, ਤਾਂ ਇਹਨਾਂ ਕੋਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਵੱਲੋਂ ਕੱਪੜੇ ਸਿਲਾਈ ਕੀਤੇ ਜਾਂਦੇ ਨੇ। ਤੇ ਸਾਰੇ ਦਰਸ਼ਕ ਜਿਹੜੇ ਸਾਡੇ ਦੇਖਣ ਵਾਲੇ ਨੇ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਹਾਨੂੰ ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ। ਚੰਡੀਗੜ੍ਹ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ, ਚੰਡੀਗੜ੍ਹ ਦੇ ਸ਼ੋਰੂਮ ਵਿੱਚ ਜਾ ਕੇ ਫਿਰ ਉੱਥੋਂ ਮਹਿੰਗੇ ਰੇਟਾਂ ਵਿੱਚ ਇਹਨਾਂ ਨੂੰ ਖਰੀਦਣਾ ਪੈਂਦਾ ਸੀ। ਤਾਂ ਆਪਾਂ ਨੀਚੇ ਦੀ ਵੀ ਤਸਵੀਰ ਦਿਖਾਵਾਂਗੇ, ਜਿੱਥੇ ਕਿ ਇਹਨਾਂ ਵੱਲੋਂ ਨੀਚੇ ਵੀ ਇੱਕ ਵੱਡਾ ਜਿਹੜਾ ਬੇਸਮੈਂਟ ਬਣਾਈ ਹੋਈ ਹੈ, ਉਸ ਦੇ ਵਿੱਚ ਹੀ ਪੂਰਾ ਸਟਾਕ ਭਰਿਆ ਹੋਇਆ ਹੈ। ਤਾਂ ਉਸ ਦੇ ਵਿੱਚ ਪੱਗਾਂ, ਭਾਵੇਂ ਤੁਸੀਂ ਘੜੀਆਂ ਲੈਣੀਆਂ ਨੇ, ਭਾਵੇਂ ਤੁਸੀਂ ਬੈਲਟਾਂ ਲੈਣੀਆਂ ਨੇ, ਭਾਵੇਂ ਟਾਈਆਂ ਲੈਣੀਆਂ ਨੇ, ਪੂਰੀ ਮੈਚ ਕਰਕੇ ਇਹ ਦੇਣਗੇ। ਤਾਂ ਇਸ ਵਾਸਤੇ ਭਾਵੇਂ ਕਿਸੇ ਨੂੰ ਆਫਿਸ ਵਾਸਤੇ ਆਪਣਾ ਕੋਈ ਕੱਪੜੇ ਖਰੀਦਣੇ ਨੇ ਕਿ ਕੋਈ ਸਟਾਈਲਿਸ਼ ਖਰੀਦਣੇ ਨੇ, ਤਾਂ ਉਸ ਤਰੀਕੇ ਦੇ ਨਾਲ ਇਹਨਾਂ ਕੋਲ ਸਾਰਾ ਸਮਾਨ ਹੈ। ਤਾਂ ਤੁਸੀਂ ਦੇਖੋ ਕਿ ਇਹ ਪੱਗਾਂ ਦਾ ਸਟਾਕ ਦੇਖ ਲਓ ਕਿ ਪੱਗਾਂ ਇੰਨੀਆਂ ਨੇ ਕਿ ਮੇਰੇ ਖਿਆਲ ਵੱਡੀ ਵੱਡੀ ਦੁਕਾਨ ਦੇ ਵਿੱਚ ਵੀ ਪੱਗਾਂ ਨਹੀਂ ਹੋਣਗੀਆਂ। ਤੁਸੀਂ ਦੇਖੋ ਕਿ ਹਰ ਕਲਰ ਦਾ, ਭਾਵੇਂ ਕਿਸੇ ਨੇ ਫਿੱਕਾ ਕਲਰ ਲੈਣਾ, ਗੂੜਾ ਕਲਰ ਲੈਣਾ, ਤੇ ਪੱਕੇ ਰੰਗਾਂ ਦੀ ਦੱਸਿਆ ਜਾ ਰਿਹਾ ਕਿ ਇਹਨਾਂ ਕੋਲ ਪੱਕੇ ਰੰਗਾਂ ਦੀਆਂ ਇਹ ਪੱਗਾਂ ਨੇ। ਤਾਂ ਜਿਸ ਦੇ ਵਿੱਚ ਕਿ ਕੁੜਤੇ ਪਜਾਮੇ ਦੇ ਨਾਲ, ਭਾਵੇਂ ਪੈਂਟ ਸ਼ਰਟ ਦੇ ਨਾਲ ਇਹ ਪੂਰੀ ਮੈਚ ਕਰਕੇ ਦਿੰਦੇ ਨੇ, ਕਿਉਂਕਿ ਬਹੁਤ ਘੱਟ ਸ਼ੋਰੂਮ ਵਾਲੇ ਹੁੰਦੇ ਨੇ ਜੋ ਮੈਚਿੰਗ ਕਰਕੇ, ਫਿਟਿੰਗ ਕਰਕੇ ਦਿੰਦੇ ਨੇ। ਤਾਂ ਇਹਨਾਂ ਕੋਲ ਜੋ ਫਿਟਿੰਗ ਦਾ ਬਹੁਤ ਵੱਡਾ ਪ੍ਰਬੰਧ ਹੈ। ਭਾਜੀ, ਪੱਗਾਂ ਜਿਹੜੀਆਂ ਨੇ ਤਾਂ ਜਿਹੜਾ ਫੁੱਲ ਵੈਲ ਦੀ ਹੁੰਦੀ ਹੈ, ਰੂਬੀਆ ਹੁੰਦੀ ਹੈ, ਤਾਂ ਸਾਰਾ ਦੋਨੋਂ ਮਿਲ ਜਾਣਗੀਆਂ?
ਹਾਂਜੀ ਵੀਰ, ਦੋਨੇ ਪੱਕੇ ਕਲਰ ਦੇ ਵੀਰ ਜੀ।
ਇਹ ਪੱਕੇ ਕਲਰ ਦੀਆਂ ਦੋਨੋਂ?
ਹਾਂਜੀ ਵੀਰ ਜੀ।
ਇਹ ਪੂਰਾ ਤੁਸੀਂ ਮਤਲਬ ਕਿ ਜਿੱਦਾਂ ਪੈਂਟ ਸ਼ਰਟ ਦੀ ਫਿਟਿੰਗ ਕਰਦੇ ਹੋ, ਤਾਂ ਉਸ ਦੇ ਨਾਲ ਇਹ ਪੂਰੀ ਮੈਚ ਮੈਚਿੰਗ ਹੋ ਜਾਏਗੀ ਤੇ ਪੰਜਾਹ ਵਗੈਰਾ ਜਿਹੜਾ ਬੰਦਾ ਲਾਉਂਦਾ, ਜਿਹੜਾ ਸਰਦਾਰ ਬੰਦਾ ਚਾਹੁੰਦਾ ਕੋਈ।
ਹਾਂਜੀ ਵੀਰ, ਸਭ ਕੁਝ ਮਿਲ ਜਾਣਾ ਵੀਰ ਜੀ।
ਹੂੰ ਬਿਲਕੁਲ। ਤੁਸੀਂ ਦੇਖੋ, ਨਾਲ ਦੀ ਨਾਲ ਆਪਾਂ ਦਿਖਾਵਾਂਗੇ ਤੁਹਾਨੂੰ ਘੜੀਆਂ ਦਾ। ਘੜੀਆਂ ਤੁਸੀਂ ਦੇਖੋ ਕਿ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਤੁਸੀਂ ਦੇਖੀਆਂ ਹੋਣਗੀਆਂ। ਆਹ ਦਿਖਾ ਦਿਓ ਭਾਜੀ, ਇੱਕ ਵਾਰੀ ਘੜੀਆਂ ਦਿਖਾ ਦਿਓ, ਨਾਲ ਬੈਲਟਾਂ ਦਿਖਾ ਦਿਓ। ਤਾਂ ਘੜੀਆਂ ਦੀ ਦੇਖੋ ਤੁਸੀਂ ਕਿ ਬੰਦੇ ਪਾਏ ਹੋਏ ਜੱਚਦੀ ਹੈ, ਪਤਾ ਲੱਗੇ ਕਿ ਹਾਂ ਕੋਈ ਵੱਡੇ ਘਰਾਂ ਦਾ ਕਾਕਾ ਆਇਆ। ਭਾਵੇਂ ਅੱਜ ਕੱਲ੍ਹ ਤੁਸੀਂ ਦੇਖੋ ਕਿ ਪੈਸੇ ਦੀ ਕੋਈ ਕਮੀ ਨਹੀਂ, ਪਰ ਪੈਸੇ ਦੇ ਨਾਲ ਨਾਲ ਬੰਦਾ ਵਰਾਇਟੀ ਚਾਹੁੰਦਾ ਹੈ, ਬੰਦਾ ਕੁਆਲਿਟੀ ਚਾਹੁੰਦਾ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਘੜੀਆਂ ਜਿਹੜੀਆਂ ਨੇ, ਘੜੀਆਂ ਦੀ ਇੱਕ ਤੋਂ ਇੱਕ ਵਰਾਇਟੀ ਹੈ, ਜਿੱਥੇ ਕਿ ਤੁਸੀਂ ਆਪਣੇ ਪੱਗ ਦੇ ਨਾਲ, ਆਪਣੇ ਕੁੜਤੇ ਪਜਾਮੇ ਦੇ ਨਾਲ ਮੈਚਿੰਗ ਕਰਾ ਸਕਦੇ ਹੋ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਕੋਲ ਅਲੱਗ-ਅਲੱਗ ਕਲਰ ਹੈ, ਅਲੱਗ-ਅਲੱਗ ਘੜੀਆਂ ਦੇ ਪਟੇ ਨੇ। ਤਾਂ ਉਸ ਦੇ ਵਿੱਚ ਤੁਸੀਂ ਦੇਖੋ ਕਿ ਆਪਣੀ ਪੱਗ ਦੇ ਨਾਲ, ਆਪਣੇ ਕੱਪੜਿਆਂ ਦੇ ਨਾਲ ਮੈਚਿੰਗ ਕਰ ਸਕਦੇ ਹੋ। ਤੇ ਬੈਲਟਾਂ ਤੁਸੀਂ ਦੇਖੋ, ਬੈਲਟਾਂ ਦੀ ਬੜੀ ਕੁਆਲਿਟੀ ਇਹਨਾਂ ਕੋਲ, ਬੈਲਟਾਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਭਾਵੇਂ ਕਿਸੇ ਨੇ ਚਮੜੇ ਦੀ ਬੈਲਟ ਲੈਣੀ ਹੈ, ਭਾਵੇਂ ਕਿਸੇ ਨੇ ਹੋਰ ਤਰੀਕੇ ਲੈਣੀ ਹੈ। ਤਾਂ ਦੂਜੇ ਪਾਸੇ ਤੁਸੀਂ ਦੇਖੋ ਟਾਈਆਂ। ਭਾਈ ਜੀ, ਟਾਈਆਂ ਜਿਹੜੀਆਂ ਕੋਟ ਪੈਂਟ ਦੇ ਨਾਲ ਹੁੰਦੀਆਂ ਨੇ, ਤਾਂ ਉਹਦੇ ਵਿੱਚ ਕਲਰ ਨੂੰ ਲੈ ਕੇ ਬਹੁਤ ਫਰਕ ਪੈਂਦਾ ਕਿ ਜਿਵੇਂ ਪੱਗ ਦੇ ਨਾਲ ਟਾਈ ਮਿਲਦੀ ਨਹੀਂ ਹੈ। ਤਾਂ ਤੁਹਾਡੇ ਕੋਲ ਟਾਈਆਂ ਦੀ ਕਿੰਨੀ ਕੁ ਵਰਾਇਟੀ ਹੈ ਤੁਹਾਡੇ ਕੋਲ?
ਸੇ ਸਾਡੇ ਪਾਸ ਫੁੱਲ ਵਰਾਇਟੀ ਹੈ ਜੀ।
ਹੂੰ
ਇਹੋ ਜਿਹਾ ਕੋਈ ਰੰਗ ਹੈ ਜਿਹੜਾ ਸਾਡੇ ਪਾਸ ਨਾ ਹੋਵੇ।
ਸਾਰੇ ਕਲਰ ਨੇ?
ਸਾਰੇ ਕਲਰ ਵੀਰ ਜੀ ਅਵੇਲੇਬਲ ਹੈ।
ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਤੁਸੀਂ ਦੇਖੋ ਇਹ ਸਿਲਾਈ ਕੀਤੇ ਹੋਏ ਨੇ। ਭਾਜੀ, ਆਹ ਸਿਲਾਈ ਕੀਤੇ ਹੋਏ ਨੇ ਕੋਟ ਪੈਂਟ ਬਲੇਜ਼ਰ ਇਹ ਸਾਰੇ ਇਹਨਾਂ ਦੀ ਵੈਸੇ ਜਿਹੜੀ ਮੈਂ ਦੇਖਿਆ ਬਾਹਰ ਵੀ ਸਿਲਾਈ ਹੋਈ, ਤੁਸੀਂ ਆਫਰ ਵੀ ਬਹੁਤ ਲਾਏ ਹੋਏ ਨੇ ਕਿ ਬੰਦਾ ਇੱਕ ਕੁੜਤਾ ਸਵਾਵੇ ਤਾਂ ਦੋ ਸਵਾਵੇ ਤਾਂ ਉਹਦੇ ਨਾਲ ਆਫਰ ਅਲੱਗ ਅਲੱਗ ਸ਼ੇਅਰ ਕਰਨ ਵਾਲੇ ਨੂੰ ਵੀ ਹੋ ਜਾਏਗੀ, ਜਿਹੜਾ ਵੀਡੀਓ ਸ਼ੇਅਰ ਕਰੇਗਾ ਸਾਡੀ।
ਹਾਂਜੀ ਵੀਰ ਜੀ, ਇਹ ਸਾਰੇ ਆਪਣੇ ਪਾਸ ਜੀ। ਹਾਂਜੀ ਵੀਰ। ਹਾਂਜੀ ਵੀਰ। ਹਾਂਜੀ, ਸਾਡੇ ਪਾਸ ਵੀਰ ਹੁਣ। ਹਾਂਜੀ ਵੀਰ। ਹਾਂਜੀ ਵੀਰ, ਉਹਨੂੰ ਵੀ ਮਿਲ ਜਾਣਾ ਜੀ।
ਬਿਲਕੁਲ। ਤੁਸੀਂ ਦੇਖੋ ਕਿ ਇਹਨਾਂ ਕੋਲ ਫੈਸਿਲਿਟੀ ਬਹੁਤ ਹੈ ਕਿ ਤਾਂ ਇਹ ਜਿਹੜੀ ਕੱਪੜਾ ਵੀ ਇਹਨਾਂ ਕੋਲ ਸਾਰਾ ਅਵੇਲੇਬਲ ਹੈ ਤੇ ਨਾਲ ਦੀ ਨਾਲ ਇਹਨਾਂ ਕੋਲ ਅ, ਜਿਹੜੇ ਸਿਲਾਈ ਕਰਨ ਵਾਲੇ ਟੇਲਰ ਵੀ ਇਹਨਾਂ ਕੋਲ ਨੇ। ਤਾਂ ਇਹਨਾਂ ਕੋਲ ਦੱਸਿਆ ਗਿਆ ਕਿ ਪੂਰੀ ਫਿਟਿੰਗ ਹੋਏਗੀ, ਫਿਟਿੰਗ ਵਾਲੇ ਪਾਸੇ ਤੋਂ ਕੋਈ ਸ਼ਿਕਾਇਤ ਨਹੀਂ ਹੋਏਗੀ। ਜਿਸ ਤਰੀਕੇ ਨਾਲ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕੱਪੜਾ ਹੈ ਪੂਰੇ ਸ਼ੋਰੂਮ ਦੇ ਵਿੱਚ ਭਰਿਆ ਹੋਇਆ ਹੈ। ਸ਼ੋਰੂਮ ਤੇ ਤੁਸੀਂ ਇੱਧਰ ਸ਼ੇਰਵਾਨੀ ਦਿਖਾਓ ਸੁਮਿਤ। ਸ਼ੇਰਵਾਨੀਆਂ ਮੇਰੇ ਖਿਆਲ ਚੰਡੀਗੜ੍ਹ ਦੇ ਵਿੱਚ ਵੀ ਇਸ ਤਰੀਕੇ ਦੀਆਂ ਸ਼ੇਰਵਾਨੀਆਂ ਦੇ ਕਲਰ ਨਹੀਂ ਹੋਣਗੇ। ਇਹ ਸਿਲਾਈ ਭਾਜੀ ਸਿਲਾਈ ਆਪ ਕੀਤੇ ਹੋਏ ਨੇ ਸਾਰੇ? ਆਹ ਤੁਸੀਂ ਦੇਖੋ, ਸਿਲਾਈ ਸਾਰੇ ਆਪ ਕੀਤੇ ਹੋਏ ਨੇ ਦੁਕਾਨਦਾਰ ਵੱਲੋਂ। ਤਾਂ ਅਲੱਗ-ਅਲੱਗ ਕਲਰ ਦੇ ਤੁਸੀਂ ਦੇਖੋ ਕਿ ਰੈੱਡ ਲੈਣਾ ਕਿਸੇ ਨੇ, ਕੋਈ ਵਾਈਟ ਲੈਣਾ ਕਿਸੇ ਨੇ, ਕਿਸੇ ਹੋਰ ਕਲਰ ਦੀ ਸ਼ੇਰਵਾਨੀ ਕੋਈ ਮੈਚਿੰਗ ਕਰਨੀ ਹੈ, ਇਹ ਸਿਲਾਈ ਕੀਤੀਆਂ ਹੋਈਆਂ ਆਪਣੇ ਤੌਰ ਤੇ ਜਿਹੜੀਆਂ ਇਹਨਾਂ ਵੱਲੋਂ ਪੂਰੀ ਫਿਟਿੰਗ ਵਾਲੀਆਂ ਜਿਹੜੀਆਂ ਸ਼ੇਰਵਾਨੀਆਂ ਨੇ। ਇਸ ਦੇ ਵਿੱਚ ਲਾੜਾ ਮਹਾਰਾਜਿਆਂ ਵਾਲੀ ਫੀਲਿੰਗ ਲੈ ਸਕਦਾ ਕਿ ਜਦੋਂ ਬੰਦਾ ਘੋੜੀ ਤੇ ਚੜ੍ਹਦਾ ਹੈ ਜਾਂ ਫਿਰ ਕਿਤੇ ਨਾ ਕਿਤੇ ਆਪਣੇ ਸਹੁਰੇ ਘਰ ਜਾਂਦਾ ਵਿਆਹਣ ਵਾਸਤੇ ਲਾੜੀ ਨੂੰ, ਤਾਂ ਉਸ ਤੋਂ ਬਾਅਦ ਫਿਰ ਇਸ ਤਰੀਕੇ ਦੀ ਸ਼ੇਰਵਾਨੀ ਪਾ ਕੇ ਬੰਦੇ ਨੂੰ ਪਤਾ ਲੱਗਦਾ ਕਿ ਜਿਵੇਂ ਕੋਈ ਪਟਿਆਲੇ ਦਾ ਰਾਜਾ ਆਂਦਾ ਹੋਵੇ ਜਾਂ ਫਿਰ ਪੁਰਾਣੀ ਰਿਆਸਤਾਂ ਦਾ ਰਾਜਾ ਹੁੰਦਾ ਹੋਵੇ। ਤਾਂ ਇਸ ਤਰੀਕੇ ਦੀ ਫੀਲਿੰਗ ਇਹਨਾਂ ਕੋਲ ਜਿਹੜੀ ਇਹ ਸ਼ੇਰਵਾਨੀਆਂ ਨਾਲ ਆਵੇਗੀ। ਤਾਂ ਦੇਖੋ ਕਿੰਨਾ ਵਧੀਆ ਕਲਰ ਹੈ। ਤਾਂ ਇਹ ਸ਼ੇਰਵਾਨੀਆਂ ਜੇ ਆਪਾਂ ਦ- ਚੰਡੀਗੜ੍ਹ ਜਾ ਕੇ ਲਈਏ ਤਾਂ ਇੱਥੇ ਨਾਲੋਂ ਬਹੁਤ ਮਹਿੰਗੀਆਂ ਮਿਲਣਗੀਆਂ। ਤਾਂ ਇਹਨਾਂ ਕੋਲ ਤੁਸੀਂ ਦੇਖੋ ਕਿ ਆਪਣੇ ਪੱਕੇ ਤੌਰ ਤੇ ਵੀ ਤੁਸੀਂ ਲੈ ਸਕਦੇ ਹੋ, ਜਿਹਦੇ ਨਾਲ ਕਿ ਬੰਦਾ ਫਿਰ ਵੀ ਕਿਤੇ ਨਾ ਕਿਤੇ ਆਪਣੀ ਫੀਲਿੰਗ ਕੋਈ ਇਸ ਤਰੀਕੇ ਦੀ ਰੱਖਣੀ ਹੋਵੇ ਤਾਂ ਉਹ ਆਪਣਾ ਪਾ ਸਕਦਾ ਹੈ। ਤਾਂ ਇਹਨਾਂ ਕੋਲ ਦੇਖੋ ਆਹ ਜਿਹੜੇ ਕੱਪੜੇ ਨੇ, ਤੁਸੀਂ ਦੇਖੋ ਕਿ ਆਹ ਜਿਹੜੇ ਅ, ਪੈਂਟ ਨੇ, ਕੋਟ ਨੇ, ਸਾਰਾ ਜਿਹੜਾ ਇਹਨਾਂ ਵੱਲੋਂ ਸਿਲਾਈ ਕੀਤੇ ਹੋਏ ਨੇ। ਹਰ ਤਰੀਕੇ ਦਾ ਇਹਨਾਂ ਵੱਲੋਂ ਜਿਹੜੇ ਕੋਟ ਨੇ ਪੂਰੇ ਫਿਟਿੰਗ ਵਾਲੇ ਸਿਲਾਈ ਕੀਤੇ ਜਾਂਦੇ ਨੇ ਤੇ ਕੱਪੜੇ ਦੀ ਪੂਰੀ ਗਰੰਟੀ ਹੈ। ਕੱਪੜੇ ਵਾਸਤੇ ਇਹਨਾਂ ਵੱਲੋਂ ਦੱਸਿਆ ਕਿ ਦੋ ਰਾਏ ਨਹੀਂ, ਅਸੀਂ ਘਟੀਆ ਕੁਆਲਿਟੀ ਦੇ ਕੱਪੜੇ ਰੱਖਦੇ ਹੀ ਨਹੀਂ, ਕਿਉਂਕਿ ਘਟੀਆ ਬਾਰ-ਬਾਰ ਤੇ ਜਿਹੜੀ ਵਧੀਆ ਵੈਰਾਈਟੀ ਉਹ ਇੱਕ ਵਾਰ। ਤਾਂ ਇਸ ਤਰੀਕੇ ਦੇ ਹੀ ਇਹਨਾਂ ਵੱਲੋਂ ਹਰ ਤਰੀਕੇ ਦੀ ਫੈਸਿਲਿਟੀ। ਦੇਖੋ ਟਰਾਈ ਰੂਮ ਕਿਸੇ ਨੇ ਚੈੱਕ ਕਰਨਾ ਪਾ ਕੇ, ਬੈਠਣ ਦੀ ਸਾਰੇ ਤਰੀਕੇ ਦੀ ਸਹੂਲਤਾਂ, ਨਹੀਂ ਤਾਂ ਛੋਟੀਆਂ ਦੁਕਾਨਾਂ ਦੇ ਵਿੱਚ ਬੈਠਣ ਦੀ ਬਹੁਤ ਦਿੱਕਤ ਹੁੰਦੀ ਸੀ। ਭਾਜੀ ਉੱਧਰ ਕਿਹੜੀ ਕਿਹੜੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਜਿਹੜਾ ਤੁਹਾਨੂੰ ਸ਼ੋਰੂਮ ਲੈਣਾ ਪਿਆ, ਸ਼ੋਰੂਮ ਖੋਲ੍ਹਣਾ ਪਿਆ?
ਵੀਰ ਜੀ ਦੁਕਾਨ ਬੜੀ ਛੋਟੀ ਸੀ ਜੀ, ਤਾਂ ਹੀ ਫਿਰ ਹੁਣ ਬੜਾ ਲੈਣਾ ਪਿਆ ਵੀਰ ਜੀ।
ਹੂੰ ਬੜਾ ਸ਼ੋਰੂਮ ਹੋ ਗਿਆ, ਇਹਦੇ ਨਾਲ ਤਾਂ ਬਹੁਤ ਸੌਖਾ ਹੋ ਗਿਆ ਹੁਣ।
ਹਾਂਜੀ ਵੀਰ ਜੀ, ਬਹੁਤ ਸੌਖਾ ਹੋ ਗਿਆ ਵੀਰ ਜੀ।
ਕਸਟਮਰ ਵੀ ਬੜੇ, ਮੈਂ ਮੈਂ ਦੇਖਿਆ ਕਿ ਕੱਲ੍ਹ ਵੀ ਕਾਫੀ ਭੀੜ ਲੱਗੀ ਹੋਈ ਸੀ, ਕਾਫੀ ਆਸਾਨੀ ਤਰ੍ਹਾਂ ਬੈਠ ਜਾਣਾ, ਰਿਲੈਕਸ ਹੋ ਕੇ ਏਸੀ ਲੱਗੇ ਹੋਏ, ਆਰਾਮ ਨਾਲ ਬੈਠ ਕੇ ਬੰਦਾ ਖਰੀਦ ਸਕਦਾ ਸੀ।
ਹਾਂਜੀ ਵੀਰ। ਹਾਂਜੀ ਵੀਰ, ਹੁਣ ਚਾਹੇ ਪੰਜਾਹ ਬੰਦਾ ਆ ਜਾਏ, ਚਾਹੇ ਸੌ ਬੰਦਾ ਆ ਜਾਏ, ਆਪਾਂ ਡੀਲ ਕਰ ਸਕਦੇ ਹਾਂ ਜੀ।
ਹੂੰ ਸਾਰੀ ਡੀਲ ਹੋ ਸਕਦੀ।
ਹਾਂਜੀ ਵੀਰ ਜੀ।
ਅੱਛਾ, ਇਹ ਇਹ ਗਰੰਟੀ ਦਿੰਦੇ ਹੋ ਕਿ ਚੰਡੀਗੜ੍ਹ ਨਾਲੋਂ ਜਾਂ ਇਲਾਕੇ ਦੀ ਮਾਰਕੀਟ ਨਾਲੋਂ ਪੂਰਾ ਰੇਟ ਵਾਜਿਬ ਮਿਲੇਗਾ, ਦੂਜੇ ਪਾਸੇ ਕੱਪੜੇ ਦੀ ਪੂਰੀ ਗਰੰਟੀ ਹੋਏਗੀ?
ਹਾਂਜੀ ਵੀਰ ਜੀ, ਕੱਪੜੇ ਦੀ ਵੀਰ ਜੀ ਫੁੱਲ ਗਰੰਟੀ ਹੋਊਗੀ, ਰੇਟ ਤੁਸੀਂ ਬੇਫਿਕਰ ਹੋ ਰੇਟ ਬਾਰੇ ਵੀ।
ਹੂੰ ਸਾਰੇ ਰੇਟ ਜਾਇਜ਼ ਮਿਲਣਗੇ।
ਹਾਂਜੀ ਵੀਰ, ਬਿਲਕੁਲ ਵੀਰ ਜੀ।
ਬਿਲਕੁਲ, ਤੁਸੀਂ ਦੇਖੋ ਕਿ ਆਹ ਜਿਹੜੇ ਦੁਕਾਨਦਾਰ ਨੇ ਇਹਨਾਂ ਵੱਲੋਂ ਭਰੋਸਾ ਦਿੱਤਾ ਗਿਆ। ਮੁੱਲਾਂਪੁਰ ਗਰੀਬਦਾਸ ਦੇ ਵਿੱਚ ਤੁਸੀਂ H D F C bank ਦੇ ਨਜ਼ਦੀਕ ਇਹਨਾਂ ਦੀ ਸ਼ਾਪ ਹੈ ਬੰਬੇ ਸਟਾਈਲੀਓ ਦੇ ਨਾਮ ਤੋਂ, ਜਿੱਥੇ ਕਿ ਇਹਨਾਂ ਦੇ ਕੋਲ ਹਰ ਤਰੀਕੇ ਦਾ ਕੱਪੜਾ, ਭਾਵੇਂ ਕੁੜਤੇ ਪਜਾਮੇ ਦਾ, ਭਾਵੇਂ ਕੋਈ ਪੈਂਟ ਕੋਟ ਦਾ ਲੈਣਾ ਕਿਸੇ ਨੇ, ਸ਼ਰਟ ਦਾ, ਪੈਂਟ ਦਾ ਲੈਣਾ ਤਾਂ ਉਹ ਵੀ ਕੱਪੜਾ, ਸ਼ੇਰਵਾਨੀਆਂ, ਤਾਂ ਹਰ ਤਰੀਕੇ ਦਾ ਸਮਾਨ ਇਹਨਾਂ ਕੋਲ ਵਾਜਿਬ ਰੇਟ, ਕੱਪੜੇ ਦੀ ਵੈਰਾਈਟੀ ਸਭ ਤੋਂ ਵਧੀਆ ਇਹਨਾਂ ਕੋਲ ਦੇਖਣ ਨੂੰ ਮਿਲਦੀ ਹੈ। ਤੇ ਦੂਜੇ ਪਾਸੇ ਖਰੀਦ ਵੀ ਲੋਕ ਰਹੇ ਨੇ, ਬਹੁਤ ਖੁਸ਼ ਹੋ ਕੇ ਕਸਟਮਰ ਜਾਂਦੇ ਨੇ। ਅਸੀਂ ਵੀ ਕੱਲ੍ਹ ਵੀ ਇਹਨਾਂ ਕੋਲ ਵਿਜ਼ਿਟ ਕੀਤਾ ਸੀ ਬਿਨਾਂ ਦੱਸੇ ਤੋਂ। ਜਦੋਂ ਅਸੀਂ ਆ ਕੇ ਦੇਖਿਆ ਤਾਂ ਅਸੀਂ ਸੋਚਿਆ ਕਿਤੇ ਨਾ ਕਿਤੇ ਆਪਣੇ ਦਰਸ਼ਕਾਂ ਤੱਕ ਇਸ ਤਰੀਕੇ ਦੀ ਜਿਹੜੀ ਸ਼ਾਪ ਹੈ ਉਸ ਬਾਰੇ ਦੱਸਿਆ ਜਾਵੇ ਤਾਂ ਕਿ ਲੋਕਾਂ ਦਾ ਵੀ ਫਾਇਦਾ ਹੋ ਸਕੇ, ਦੂਜੇ ਪਾਸੇ ਲੋਕਾਂ ਨੂੰ ਕਿਤੇ ਬਾਹਰ ਬਾਜ਼ਾਰ ਤੋਂ ਨਾ ਜਾਣਾ ਪਵੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਇਸ ਤਰੀਕੇ ਦੀਆਂ ਹੋਰ ਸਟੋਰੀਆਂ ਵੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।